ਸਾਡੇ ਕੋਲ ਸਾਂਭੀ ਜਾਂਦੀ, ਸਾਡੇ ਕੋਲ ਨੀ ਸਾਂਭੀ ਜਾਂਦੀ। ਜਿੰਨਾ ਸਾਂਭ ਦਿੱਤਾ ਸਾਂਭ ਦਿੱਤਾ।
ਲੱਖ ਲੱਖ ਦੀ ਲਾਹਨਤ ਭੈਣਾ ਤੁਹਾਡੇ ਤੇ ਫਿਰ ਤਾਂ। ਗੱਲ ਨਹੀਂ, ਮੈਂ ਲੈ ਕੇ ਆਉਣਾ ਸਰਪੰਚ ਨੂੰ ਤੇ ਤੁਹਾਡੇ ਘਰ ਲੈ ਕੇ ਆਉਣਾ ਤੇ ਫਿਰ ਮੈਂ ਪ- ਪੁੱਛਣਾ ਵੀ ਸਾਂਭੀ ਜਾਂ- ਜਾਂਦੀ ਹੈ ਕਿ ਨਹੀਂ ਸਾਂਭੀ ਜਾਂਦੀ। ਚਲਾ ਮਾਂ, ਮੇਰੇ ਨਾਲ ਬਹਿ, ਤੈਨੂੰ ਮੈਂ ਉਹਦੇ ਵੀ ਦਰਸ਼ਨ ਕਰਦੇ ਆਪਾਂ।
ਕੋਈ ਨਾ, ਆਪਾਂ ਦੋ ਜਣੇ ਸਲਵਾਰ ਬੰਦ ਦੀ ਸਲਵਾਰ।
ਹਾਂ ਹਾਂ, ਵਾਹਿਗੁਰੂ। ਹੋਰ ਠੀਕ ਠਾਕ ਜੀ? ਵਾਹਿਗੁਰੂ ਖਾਲਸਾ ਜੀ ਫਤਿਹ। ਹੋਰ ਠੀਕ ਠਾਕ?
ਹਾਂਜੀ।
ਕਿੱਥੇ ਮਾਤਾ? ਅੱਛਾ, ਆਹ ਮਾਤਾ ਵਾ।
ਉਦੋਂ ਮੈਂ ਇੱਥੇ ਡਿਊਟੀ
ਅੱਛਾ
ਮੈਂ ਡਿਊਟੀ ਕਰਦਾ ਪੰਜਾਬ ਹੋਮਗਾਰਡ 'ਚ ਇੱਥੇ। ਇਹ ਮੈਂ ਬੜੀ ਲੰਘਦਾ ਨਾ, ਇਹ ਇਹ ਡਾਕਟਰ ਸਾਹਿਬ ਨੇ ਮੈਨੂੰ ਆਖਿਆ ਵੀ ਤੇ ਇਹਨੂੰ ਕਿਤੇ ਭੇਜ ਦਈਏ।
ਅੱਛਾ, ਹਾਂ,
ਫਿਰ ਮੇਰੀ ਤੁਹਾਡੇ ਨਾਲ ਗੱਲ ਹੋਈ ਸੀ, ਕਿਉਂ ਮੈਂ ਤੁਹਾਨੂੰ ਬੜੇ ਚਿਰ ਦਾ ਜਾਣਦਾ ਵਾਂ, ਬਹੁਤ ਚਿਰ ਦਾ ਤੁਹਾਡੇ ਨਾਲ ਜੁੜਿਆ।
ਚਲੋ ਧੰਨਵਾਦ ਤੁਹਾਡਾ। ਤੇ ਇਹ ਮਾਤਾ ਕਿੱਥੋਂ ਆ?
ਇਹ ਮਾਤਾ ਵਿਚਾਰੀ, ਇਹ ਮਾਤਾ ਦਾ ਹੈ ਪੱਟੀ ਦੀ, ਇਹਨੇ ਤਿੰਨ ਕੁੜੀਆਂ ਵਿਆਹੀਆਂ ਵਾ, ਤਿੰਨਾਂ ਨੇ ਘਰੋਂ ਕੱਢ ਦਿੱਤਾ। ਇੱਕ ਇੱਕ ਪੁੱਤ ਤੇਰਾ
ਉਹ ਵੀ ਨਹੀਂ ਹੈਗਾ ਨਾ ਹੋਇਆ ਵਾ।
ਜੀਰੇ।
ਇੱਕ ਮੁੰਡਾ ਮੈਂ ਲਾਲੂ ਘੁੰਮਣ।
ਇੱਕ ਲਾਲੂ ਘੁੰਮਣ।
ਕੋਈ ਨੀ ਪੁੱਛਦਾ, ਆਂਦੀਆਂ ਕੀ ਕਰਕੇ ਤੈਨੂੰ ਸਾਂਭਿਆ ਨੀ ਜਾਂਦਾ। ਸਵੇਰ ਦੀ ਰੋਟੀ ਨੀ ਖਾਧੀ, ਮੂੰਗਫਲੀ ਖਾ ਕੇ ਗੁਜ਼ਾਰਾ ਕਰਨਾ।
ਹਾਏ ਰੱਬਾ, ਕੋਈ ਗੱਲ ਨਹੀਂ ਮਾਂ, ਰੋਣਾ ਵੇਲਾ।
ਵਾਹ ਵਿਚਾਰੀ ਮੈਂ ਨਾ ਕੋਈ ਨਹੀਂ ਮਾਤਾ, ਕੋਈ ਗੱਲ ਨਹੀਂ, ਇਹ ਉਮਰ ਵਧ ਗਈ ਆ। ਬਾਕੀ ਕਿਹੜਾ ਪੱਚੀ ਅੱਖਰ
ਹੈਲੋ ਸੰਗ ਜੀ, ਮਾਂ ਕਹਿੰਦੀ ਆ ਕਿ ਮੈਂ ਸਵੇਰ ਦੀ ਰੋਟੀ ਨਹੀਂ ਖਾਧੀ ਤੇ ਮੌਫਲੀ ਖਾ ਕੇ ਮੈਂ ਗੁਜ਼ਾਰਾ ਕਰਨੀ।
ਹੂੰ
ਪਤਾ ਨਹੀਂ ਕਿਸੇ ਨੇ ਮੌਫਲੀ ਦਿੱਤੀ ਵਿਚਾਰੀ ਨੂੰ। ਤੇ ਇਹੋ ਜਿਹੀਆਂ ਧੀਆਂ ਨੂੰ ਆਪਾਂ ਕੀ ਕਰਨਾ ਵਾ, ਇਹੋ ਜਿਹੇ ਪੁੱਤਾਂ ਨੂੰ ਕੀ ਕਰਨਾ।
ਕੀ ਕਰਨਾ,
ਚਾਰ ਬੱਚਿਆਂ ਦੀ ਮਾਂ ਵਾ, ਤਿੰਨ ਧੀਆਂ ਤੇ ਚੌਥਾ ਇਹਨਾਂ ਦਾ ਬੇਟਾ। ਠੀਕ ਹੈ ਜੀ, ਚਾਹੇ ਜਿੱਦਾਂ ਮਰਜ਼ੀ ਵਿਚਾਰੀ ਨੇ ਪਾਲੇ ਆ, ਪਰ
ਕੀਤਾ ਰਹਿ ਰਹਿ ਕੇ
ਵਿਆਹ ਵੀ ਆ।
ਹਾਂਜੀ
ਮੈਂ ਸੁੱਟ ਸੁੱਟ ਕੇ ਪਾਲਿਆ, ਅੱਜ ਮੇਰਾ ਮੁੱਲ ਕੋਈ ਨੀ ਗਾ।
ਕੋਈ ਨਹੀਂ ਮਾਤਾ, ਤੂੰ ਚੱਲ ਗਈ ਟਿਕਾਣੇ ਤੋਂ, ਹੁਣ ਟੈਨਸ਼ਨ ਨਾ ਲੈ ਤੂੰ।
ਵੇਖ ਲਓ।
ਮੈਂ ਬ-
ਇਹ ਇਹਨਾਂ ਨਾਲ ਗੱਲ ਹੋਈ ਮੇਰੀ ਵੀਰ ਜੀ ਨਾਲ,
ਅੱਛਾ ਜੀ, ਅੱਛਾ, ਉਹ ਫੇਰ ਛੱਡ ਗਿਆ ਤੇ
ਫੇਰ ਛੱਡ ਫੇਰ ਛੱਡ ਕੇ
ਬਾਹਰ ਤੋਂ ਮੁੜੇ
ਛੱਡ ਕੇ ਇੱਥੇ ਸੜਕ ਤੇ ਛੱਡ ਕੇ ਗਿਆ।
ਭਾਲ ਹੈਂ
ਛੱਡ ਜਾਂਦੇ ਭਾਈ, ਇਹਨੂੰ ਕਈਆਂ ਖੜਿਆ, ਉਹ ਛੱਡ ਜਾਂਦੀਆਂ, ਉਹ ਪੈਸੇ ਦੇ ਗਾਂਹ।
ਨਹੀਂ ਬਾਬਾ ਜੀ, ਮੇਰੀ ਗੱਲ ਸੁਣੋ ਨਾ, ਬਿਮਾਰ ਸ਼ਮਾਰ ਤਾਂ ਵਿਚਾਰੀ ਹੈਗੀ ਨਹੀਂ ਆ, ਬਜ਼ੁਰਗ ਵਾ ਹਨਾ,
ਪੈਸੇ ਮੇਰੇ ਕੋਲ ਸੱਤ ਸੌ ਰੁਪਈਆ ਕੋਈ ਨੀ।
ਆਹੋ, ਸਾਂਭ ਸੰਭਾਲ ਸਾਂਭ ਸੰਭਾਲ ਹੋਣੀ ਚਾਹੀਦੀ ਬਸ।
ਸਿਰਫ ਦੋ ਵਾਰ ਤੋਂ ਤਿੰਨ ਰੋਟੀਆਂ ਖਾਂਦੀ ਹੋਊਗੀ।
ਰਾਹ ਵੀ ਇੱਥੇ ਆਈਦਾ, ਤੁਰੇ ਤੁਰੇ ਆਉਂਦਿਆਂ ਬੈਠੀ ਹੋਈ ਤੇ ਹੁੰਦੀ ਆ, ਪਾਣੀ ਦੀ ਬੋਤਲ ਭਰ ਕੇ ਲਿਆ ਕੇ ਦੇਈਦੀ ਆ।
ਹਾਂ,
ਰੋਟੀ ਇਹ ਹੁਣ ਤੁਰਨ ਜੋਗੀ ਨੇ ਆਖਿਆ ਮੇਰੇ ਘਰੋਂ ਪਕਾਇਆ।
ਤੇ ਮੇਰਾ ਤਾਂ ਇਹਨੂੰ ਘਰੇ ਨਾ ਲੈ ਕੇ ਜਾਵਾਂ ਇਹਦੀ ਕੁੜੀ ਦੇ।
ਨਹੀਂ, ਮੈਂ ਨੀ ਉੱਥੇ ਜਾਣਾ।
ਹੈਂ
ਉੱਥੇ ਨਹੀਂ ਜਾਣਾ ਇਹਨੇ, ਉਹ
ਹੂੰ
ਉੱਥੇ ਚੜ ਕੇ ਗੱਲਾਂ ਬਾਤਾਂ ਬੜੀਆਂ ਕਰਦੇ ਮੈਨੂੰ।
ਇਹਨੂੰ ਮੰਦਾ ਚੰਗਾ ਬੋਲਦੀ ਆ।
ਹੂੰ ਆ ਗੁਰਦਾਰੇ ਮੈਨੇਜਮੈਂਟ ਨਹੀਂ ਨਾ ਇੱਥੇ ਹੁੰਦੀ ਸਹੀ ਪੂਰੀ।
ਆਹੋ, ਤੇ ਨਾ ਪਾਸਟਰ ਹੁਣ ਮੇਲਾ ਉਹਨਾਂ ਦਾ ਤੇ ਤਾਂ ਕਰਕੇ ਤੂੰ ਉੱਧਰ ਨਾ
ਆਪਾਂ ਸਾਰਾ ਇੱਥੇ ਕੰਮ ਹੋਰ ਕਰਨਾ ਜੀ
ਇਹ
ਕਢਾ
ਇਹਦਾ ਤੁਸੀਂ
ਨੰਬਰ ਹੈਗਾ ਤੁਹਾਡੇ ਤੁਹਾਡੇ ਤੋਂ ਇਹਨਾਂ ਦੀ ਕੁੜੀ ਦਾ?
ਨੰਬਰ ਦੇਗਾ।
ਆ ਦੇ ਦਿਓ ਹੈਗਾ ਦੇ।
ਦਿਓ ਬੜਾ ਨੰਬਰ ਕੁੜੀ ਦਾ ਦਾ।
ਬਾਕੀ ਇੱਕ ਦੋ ਲੇਡੀ ਨੂੰ ਗੱਲ ਸਾਰੇ ਸਲਵਾਰ ਬੰਨੀ, ਸਲਵਾਰ ਲੱਥੀ ਹੋਈ, ਸਲਵਾਰ ਜਨਾਨੀਆਂ ਹਟ ਕੇ ਨਾ ਮੈਂ ਬੰਦ ਕੋਈ ਗੱਲ ਬੰਦ ਨੇ, ਬੰਦ ਨੇ
ਵਾਹਿਗੁਰੂ, ਹਾਂ ਸਹੀ ਗੱਲ ਹੈ ਨਾ। ਮੈਂ ਮਾਤਾ ਕੋਈ ਗੱਲ ਨਹੀਂ, ਮਾਂ ਆਪਣੀ ਕੋਈ ਗੱਲ ਨਹੀਂ, ਮਾਤਾ ਨੂੰ ਥੋੜ੍ਹਾ ਤਾਂ ਕਰਕੇ ਬੰਦ ਹੋ ਹਨਾ। ਹੂੰ ਸੰਗ ਜੀ, ਅੱਜ ਅਸੀਂ ਆਏ ਆ ਪੱਟੀ ਸ਼ਹਿਰ ਦੇ ਵਿੱਚ ਆਏ ਆ।
ਪੱਟੀ ਸ਼ਹਿਰ।
ਤੇ ਆ ਤੁਸੀਂ ਜਿਹੜੀ ਮਾਤਾ ਦੇਖ ਰਹੇ ਜੇ, ਇਹ ਸਾਹਮਣੇ ਪਾਰਕ ਵਾ, ਡਾਕਟਰ ਸੁਦਰਸ਼ਨ ਕੁਮਾਰ ਪਾਰਕ ਵਾ, ਨਾਲ ਦੀ ਨਾਲ ਇਸੇ ਸਿਵਲ ਹਸਪੀਟਲ ਆ। ਤੇ ਵੇਖੋ ਇਹ ਵੀਰ ਜੀ ਹੁਣੀ ਜਿਹੜੇ ਲਾਗਲੀ ਸ਼ਾਪ ਵਾਲੇ ਵੀਰ ਜੀ ਹੁਣੀ ਆ, ਇਹ ਦੱਸਦੇ ਆ, ਡਾਕਟਰ ਸਾਹਿਬ ਦੱਸਦੇ ਆ ਕਿ ਇਹ ਭੈਣ ਨੂੰ, ਇਸ ਮਾਤਾ ਨੂੰ ਅਸੀਂ ਇਹਦੀ ਧੀ ਕੋਲ ਛੱਡ ਕੇ ਆਏ ਪਿੰਡ ਮਾਨਕਪੁਰਾ, ਸਿਰਫ ਇੱਥੋਂ ਤਿੰਨ ਚਾਰ ਕਿਲੋਮੀਟਰ ਦੂਰ ਆ, ਪੱਟੀ ਮੋੜ ਲਾਗੇ। ਤੇ ਉਹਨਾਂ ਨੇ ਵੇਖੋ ਥੋੜੇ ਦਿਨ ਰੱਖਿਆ ਤੇ ਵਾ- ਵਾਪਸ ਭੌਂ ਕੇ ਇਸ ਮਾਤਾ ਨੂੰ ਫੇਰ ਬਾਜ਼ਾਰ ਦੇ ਵਿੱਚ ਇੱਥੇ ਰੋਡ ਦੇ ਉੱਤੇ ਛੱਡ ਕੇ ਚਲੀ ਗਈ, ਇਹਦੀ ਸਗੀ ਧੀ। ਅੱਗੇ ਕਹਿੰਦੇ ਹੁੰਦੇ ਕਿ ਪੁੱਤ ਕਪੁੱਤ ਹੋ ਜਾਂਦੇ ਆ, ਪਰ ਹੁਣ ਮੇਰੇ ਕੋਲ ਆ ਇਹਨਾਂ ਦਸਾਂ ਦਿਨਾਂ 'ਚ ਮੇਰੇ ਤੋਂ ਦੂਜਾ ਤੀਜਾ ਕੇਸ ਆ ਗਿਆ ਵਾ ਕਿ ਹੁਣ ਧੀਆਂ ਵੀ ਉਹ ਕਲਯੁੱਗ ਵਾਲੀਆਂ ਧੀਆਂ ਰਹਿ ਗਈਆਂ ਵਾ, ਉਹ ਸਤਯੁੱਗ ਵਾਲੀਆਂ ਉਹ ਧੀਆਂ ਨਹੀਂ ਰਹਿ ਗਈਆਂ। ਤੇ ਮਾਤਾ, ਦੂਜੀਆਂ ਧੀਆਂ ਨੂੰ ਪਤਾ ਤੂੰ ਇੱਥੇ ਰਹਿੰਦੀ ਆ?
ਉਹਨਾਂ ਪਤਾ ਹੈ ਕਿ ਉਹਨਾਂ ਨੂੰ ਹੋਰ ਕਿਤੇ ਨਹੀਂ ਪਤਾ।
ਉਹਨਾਂ ਨੂੰ ਪਤਾ ਵਾ।
ਉਹਨਾਂ ਕੋਲ ਗਈ, ਉਹ ਵੀ ਸੁੱਟ ਜਾਂਦੇ ਆ। ਉਹਨਾਂ ਮੇਰਾ ਇੰਨਾ ਹਜ਼ਾਰ ਰੁਪਈਆ ਖਾ ਕੇ ਤੇ ਮੈਨੂੰ ਸੁੱਟ ਗਏ ਉੱਥੇ ਉਹ ਵੀ।
ਤੇ ਘਰ ਵਾਲੇ ਦਾ ਕੀ ਨਾਂ ਤੁਹਾਡੇ ਦਾ?
ਮਹਿੰਦਰ ਹੀ ਮਰ ਗਿਆ।
ਕੀ ਕੰਮ ਕਰਦਾ ਸੀਗਾ?
ਜ਼ਿਮੀਂਦਾਰਾ ਕਰਦਾ ਸੀਗਾ, ਬੱਚੇ ਪਾਲਦੇ ਨੇ।
ਜ਼ਿਮੀਂਦਾਰ ਪਰਿਵਾਰ ਸੀ?
ਨਹੀਂ।
ਅੱਛਾ, ਜ਼ਿਮੀਂਦਾਰਾਂ ਦੇ ਨਾਲ
ਲੱਗਾ ਹੈਗਾ।
ਪਹਿਲਾਂ ਹਨਾ। ਤੇ ਮਾਤਾ, ਤੂੰ ਵੀ ਕਦੀ ਕੁੜੀਆਂ ਨੂੰ ਜਦੋਂ ਗਰੀਬੀ ਹੀ ਘਰੇ ਜਾਂ ਕਿ ਯਾਰ ਕੋਈ ਚੀਜ਼ ਦੀ ਘਾਟ ਵਾਧ ਹੋ ਜਾਂਦੀ ਕੋਈ, ਕਦੀ ਤੂੰ ਵੀ ਧੀਆਂ ਨੂੰ ਕਦੀ ਘਰੋਂ ਕੱਢਿਆ ਸੀਗਾ?
ਨਾ, ਮੈਂ ਤਾਂ ਨਹੀਂ ਕਰਦੀ ਸੀ, ਪੁੱਛ ਲੈ ਮੇਰੇ ਗੁਆਂਢੀ ਨੂੰ। ਅੰਮ੍ਰਿਤਸਰ ਮੈਂ ਚੁੱਕ ਕੇ ਇਲਾਜ ਕਰਾਉਂਦੀ ਰਹੀ ਆ। ਇੱਥੇ ਮਰ ਗਿਆ ਵਿਚਾਰਾ ਜੋਗਿੰਦਰ ਪ੍ਰਧਾਨ। ਉਹਦੇ ਕੋਲ ਕੇ ਮੈਂ ਹਸਪਤਾਲ ਦਾਖਲ ਕਰਾ, ਮੈਂ ਲਹੂ ਦਵਾਉਂਦੀ।
ਇੱਥੋਂ ਵੀਰ ਮਾੜਾ ਜਿਹਾ ਨਾ ਕੋਈ ਬ੍ਰੈਡ ਬਰੂਡ ਫੜ ਲਾ ਵਿਚਾਰੀ ਵਾਸਤੇ, ਮਾਤਾ ਵਾਸਤੇ ਕੋਈ ਉਹਦਾ ਡਬਲ ਰੋਟੀ ਫੜ ਲਾ ਵਿਚਾਰੀ ਦੀ।
ਮੈਂ ਲੈ ਕੇ ਆਵਾਂ? ਨਹੀਂ।
ਹਾਂ, ਇਹਨੂੰ ਵੀਰ ਨੂੰ ਕਹਿ ਦਿੰਦੇ ਆ। ਹਾਂ, ਇਹਨੂੰ ਕਹਿ ਦਿੰਦੇ ਆ।
ਮੈਨੂੰ ਤਾਂ ਫਿਰ ਜਾ ਕੇ ਲਿਆਉਣਾ ਪੈਣਾ, ਭਾਜੀ ਨੂੰ ਫੜਾਤਾ ਸੀ। ਤਾਂ ਉੱਗੇ ਇਹਨਾਂ ਘਰੇ ਵੀ।
ਹੈਂ?
ਆਪਣੇ ਲਾਗੇ ਘਰ ਹੈ ਇਹਨਾਂ ਦਾ।
ਅੱਛਾ।
ਗਲੀ 'ਚ ਘਰ ਆ।
ਮੈਂ ਘਰ ਇਹਨਾਂ
ਤੇ ਘਰੇ ਕੌਣ ਹੁੰਦਾ ਇਹਨਾਂ ਦੇ?
ਘਰੇ ਇਹਦਾ ਮੁੰਡਾ ਹੀ ਹੈ ਇੱਕੋ, ਇਹਦੇ ਘਰ ਵਾਲਾ ਵੀ ਮਰ ਗਿਆ ਹੈਗਾ।
ਅੱਛਾ।
ਤੇ ਦੋ ਭਰਾ ਸੀ।
ਤੇ ਮੁੰਡਾ ਇਹਨਾਂ ਦਾ?
ਇੱਕ ਮੁੰਡਾ ਮਰ ਗਿਆ, ਮੁੰਡਾ ਵੀ, ਤੇ ਇੱਕ ਮੁੰਡਾ ਹੈਗਾ, ਉਹ ਵਾਰਾ ਇਸ ਤਰ੍ਹਾਂ ਹੀ ਸ਼ਰਾਬ ਪੀ ਲਈ ਕਦੀ ਸਾਰਾ ਕੁਝ ਕੱਢ ਕੱਢ ਕੇ ਵੇਚਦਾ ਵਾ।
ਨਸ਼ੇ ਨਸ਼ੇ ਕਰਦਾ?
ਤੇ ਹੁਣ ਪਤਾ ਨਹੀਂ ਨਾ ਕਿਹੜੀ ਇੱਧਰ ਬੈਗ ਹੈਗੀ, ਇੱਧਰ ਉਹ ਬੈਗ ਤੇ ਰਹਿੰਦਾ ਉਹ। ਮੈਂ ਜ਼ਿਆਦਾ ਨਾ ਬੈਗ ਤੇ ਰਹਿੰਦਾ।
ਕੁੜੀ ਦਾ ਘਰ ਦਾ ਪਤਾ?
ਹਾਂਜੀ, ਕੁੜੀ ਦੇ ਪਿੰਡ ਦਾ ਵੀ ਪਤਾ, ਇੱਧਰ ਇਹਦੀ ਦੋਧੀ ਆ ਸੰਗਲ ਬਸਤੀ।
ਨਹੀਂ, ਦੋਤੀ ਨੂੰ ਆਪਾਂ ਕੀ ਆਖਣਾ ਵਾ ਜਦੋਂ ਕੁੜੀਆਂ ਨਹੀਂ।
ਹਾਂਜੀ।
ਮਾਨਕਪੁਰੇ ਘਰ ਦਾ ਪਤਾ ਇਹਦੇ ਮਾਤਾ ਦਾ? ਚੱਲੀਏ।
ਇਹਨੇ ਆਪ ਹੀ ਲੈ ਜਾਣਾ।
ਆਹੋ।
ਬੜੇ ਕੀਤੇ ਆ। ਆਂਦੀ ਪ੍ਰਿਆ ਜਾਂਦੀ ਆ, ਖੱਚ ਨੂੰ ਕੋ ਚੱਲਦਾ ਨਹੀਂ, ਮੇਰੇ ਕੋ ਆ ਜਾਂਦੀ, ਮੈਨੂੰ ਗਾਲਾਂ ਕੱਢ ਕੇ ਕੱਢਿਆ ਨੇ। ਤੇਰੇ ਚੋਟੀ ਵੀ ਉਹਨੇ ਖਵਾ ਕੇ ਕਰਾਈ।
ਤੇ ਫਿਰ ਵੀਰ ਜੀ ਸੌਂਦੀ ਸੌਂਦੀ ਵੀ ਇੱਥੇ ਰੋਡ ਤੇ ਹੀ ਆ?
ਅੱਜ ਹੀ ਆਈ ਵੀਰ ਜੀ, ਪਹਿਲਾਂ ਨਹੀਂ।
ਅੱਜ ਹੀ ਚਲੇ ਜਾਂਦੇ ਨਾ, ਅੱਜ ਹੀ ਆਏ ਆ।
ਨਾ ਗੁਰਦੁਆਰੇ ਸੌਂਦੀ, ਗੁਰਦੁਆਰੇ ਸੇ ਇਹਨੂੰ ਰੱਖਿਆ ਸੀ ਵੀਹ ਕੁ ਦਿਨ।
ਅੱਛਾ।
ਬਾਅਦ ਚ ਇਹ ਠੰਡ ਬੜੀ ਤੇ
ਨਹੀਂ, ਇਹ ਤਾਂ ਵੀਰ ਜੀ ਪਹਿਲਾਂ ਵੀ ਇੱਥੇ ਸੀਗੀ ਮਾਤਾ, ਪਹਿਲਾਂ ਵੀ ਪਾਰਕ ਦੇ ਵਿੱਚ ਹੀ। ਹਾਂਜੀ।
ਪਾਰਕ ਦੇ ਵਿੱਚ ਇੱਥੇ ਸੌ ਜਾਂਦੇ ਨੇ।
ਹਾਂਜੀ।
ਲਾਗੇ ਗੁਆਂਢੀ ਆ ਗਏ ਇਹਨਾਂ ਦੇ।
ਛੱਤ ਛੁੱਤ
ਹਾਂਜੀ ਭੈਣ, ਸਤਿ ਸ਼੍ਰੀ ਅਕਾਲ। ਮਾਤਾ ਜੀ, ਇਹਨਾਂ ਦੇ ਧੀਆਂ ਦਾ ਨੰਬਰ ਮਿਲ ਜੂ ਇਹਨਾਂ ਦੀ ਦਾ?
ਉਹ ਭਰਾਵਾ ਹੁੰਦੀਆਂ।
ਥਾਂ ਵੇਚਣਾ ਉਹ ਤਦ ਨਹੀਂ ਆਉਂਦਾ।
ਥਾਂ ਤੇ।
ਇਹਦਾ ਇਹਦਾ
ਅੱਛਾ,
ਆਹੋ ਉਹਦਾ ਥਾਂ ਕਈ ਆਖਿਆ ਅਸੀਂ ਥਾਂ ਨਹੀਂ ਵੇਚਣ ਦੇਣਾ, ਧੋ
ਥਾਂ ਨੀ ਮੈਂ ਵੇਚਣ ਦੇਣਾ।
ਅਸੀਂ ਕਿਹਾ ਵੀ ਅਸੀਂ ਨਹੀਂ
ਤੇ ਨਹੀਂ
ਆਉਂਦੀਆਂ ਨੀ
ਵੇਚਣ ਦੇਣਾ ਜਿੰਨਾ ਚਿਰ ਅਸੀਂ
ਤੁਸੀਂ ਜੇ ਥਾਂ ਹੈਗਾ ਵਾ, ਤੁਸੀਂ ਤਾਂ ਨਹੀਂ ਧੀਆਂ ਨੂੰ ਸਾਂਭਣ ਡਈਆਂ, ਤੇ ਜਦੋਂ ਥਾਂ ਵੇਚਤਾ ਤੇ ਉਦੋਂ ਕਿਹਨੇ ਸਾਂਭਣਾ?
ਉਹ ਆਂਦੀਆਂ ਥਾਂ ਵੇਚ ਹੈਗਾ ਥਾਂ ਇਹਦਾ ਹੋਵੇ, ਮੋਟਰ ਮਾਟਰ ਕੱਢ
ਹੁਣ ਵੀ ਇਹੋ ਗੱਲ
ਕਮਰੇ ਵੀ
ਕੇ ਵੇਚ
ਆਂਦੀ ਪੁੱਤ ਵੇ, ਮੈਂ
ਹੈਗੇ, ਕਮਰੇ ਪਏ ਹੋਣੇ ਆ।
ਹਾਂ,
ਹਾਂਜੀ,
ਸੱਚੀ ਗੱਲ
ਕਮਰਾ ਡਿੱਗ ਪਿਆ,
ਦੋ ਕਮਰੇ ਆ,
ਮੈਂ ਨੀ ਝੂਠ ਮਾਰਦੀ।
ਗਾਡਰ ਲਾ ਲਿਆ
ਕਮਰੇ ਟੀਨਾਂ ਦੇ ਹੀ ਆ।
ਆਂਦੀ ਆ ਥਾਂ ਵੇਚਦੇ ਤੇ ਮੇਰੇ ਕੋਲ ਆ ਜਾ।
ਕੌਣ ਆਂਦੀ?
ਕੁੜੀ ਇਹਦੀ।
ਬੁੜੀ ਆਹੋ ਆ ਉਹਨੇ ਕਰਜ਼ਾ ਚੜਾਇਆ ਆ, ਉਹਨੇ ਐਸਡੀ ਲਈ ਕੋਈ ਐਸਡੀ ਲਈ, ਮੈਨੂੰ ਅੰਦਰ ਨਹੀਂ ਵੜਨ ਦਿੱਤਾ ਤੇ ਮੈਂ ਬਾਹਰ ਸੌਂਦੀ ਰਹੀ ਅੰਦਰ ਜਾਮ ਨੂੰ ਆ ਤੇ ਥੱਲੇ ਪਾਲਾ ਮੈਨੂੰ ਲੱਗਦਾ।
ਅੱਛਾ, ਥਾਂ ਵੇਚਦੇ ਤੇ ਮੇਰੇ ਕੋਲ ਆ ਜਾ। ਮੈਂ ਰਾਮ
ਮੈਂ ਦਸ ਕੁ
ਅੱਜ ਕਦੋਂ ਕੁ ਛੱਡ ਕੇ ਗਈਆਂ ਤੁਹਾਨੂੰ?
ਸਵੇਰ ਦੀ ਆਈ,
ਵਜੇ
ਸਵੇਰ ਦੀ ਬੈਠੀ ਆ।
ਅੱਛਾ,
ਸਵੇਰ ਦੀ ਇੱਥੇ ਬੈਠੀ ਵਿਚਾਰੀ,
ਛੱਡ ਕੇ ਕਿੱਥੇ ਗਈਆਂ, ਘਰੇ ਕਿ ਇੱਥੇ ਛੱਡ?
ਇੱਥੇ ਇੱਥੇ ਤਾਰ ਕੇ
ਇੱਥੇ ਛੱਡ ਛੱਡ ਗਿਆ।
ਰੇੜੀ ਤੇ ਰੇੜੀ ਲਈ ਕੇ ਤੇ ਇੱਥੇ ਛੱਡ ਗਈ ਆ।
ਹੂੰ।
ਇੱਕ ਮੁੰਡਾ ਵੀ ਆਇਆ ਮੈਂ ਬਾਬਾ ਜੀ।
ਉਹ ਨਸ਼ਾ ਬੜਾ ਕਰਦਾ, ਉਹਨੇ ਤਾਂ ਮੋਟਰ ਕੱਢ ਕੇ ਵੇਚਦੀ ਆ,
ਆ ਨਸ਼ੇ ਬੜੇ ਕਰਦਾ, ਸਭ ਕੁਝ ਵੇਚਤੀ ਉਹਨਾਂ, ਸਭ ਕੁਝ ਵੇਚਤਾ ਨੇ।
ਪੰਜ ਆਸਰੇ ਮੈਂ ਬੜਾ ਪਾਣੀ ਵੀ ਨਹੀਂ ਹੈਗਾ, ਮੈਂ ਕਾਹਦੇ ਆਸਰੇ
ਮੋਟਰ ਮੋਟਰ ਲੈ ਕੇ ਵੇਚ ਕੇ ਉਹ
ਵਧੀਆ ਵਧੀਆ, ਧੰਨਵਾਦ।
ਪਿਆ।
ਬੜਾ ਵਿਚਾਰੀ ਦਾ ਮੰਦਾ ਹਾਲ ਹੈ।
ਉਹ ਇੱਕ ਦੋ ਮੁੰਡੇ ਸੀ, ਇੱਕ ਮਰ ਗਿਆ ਸ਼ਰਾਬ ਪੀ ਕੇ, ਇੱਕ ਹੈਗਾ ਏ।
ਨਹੀਂ, ਥਾਂ ਵੇਚ ਕੇ ਤੇ ਮਾਂ ਫਿਰ ਵਿਚਾਰੀ ਕਿੱਥੇ ਰਹੂਗੀ ਬਾਅਦ ਚ?
ਉਹ ਉਹ ਗੱਲ ਆ ਨਾ,
ਹਾਂ,
ਇਹੀ ਗੱਲ ਦੀ ਤੇ ਮੇਰੀ ਬਹਿਸ ਹੋਈ, ਅਸੀਂ ਗਏ ਸੰਗਲ ਵਸਤੀ ਦੋਵੇਂ ਭੈਣ ਭਰਾ।
ਉਹ ਗੱਲ ਆ।
ਹਾਂਜੀ
ਮੈਂ ਕਿਹਾ ਕਿੰਦਰ ਤੇਰੀ ਮੰਮੀ ਨੂੰ ਮੁੰਡਾ ਉਹ ਡਾਕਟਰ ਵੀ ਕਿਤੇ ਕੱਲ ਦੇਣ ਲੱਗੇ ਹਨਾ ਕਿੱਦਾਂ ਆ?
ਹਾਂਜੀ।
ਆਂਦੀ ਮੈਨੂੰ ਉਹ ਕਹਿ ਕੇ ਗਈ ਵੀ ਥਾਂ ਵੇਚ ਦੇ। ਮੈਂ ਕਿਹਾ ਕਿੰਦਰ ਇਸ ਗੱਲ ਦੀ ਤੂੰ ਗਵਾਹ ਵਾਂ ਵੀ ਥਾਂ ਵੇਚ ਕੇ ਤੂੰ ਇਹਨੂੰ ਸਾਂਭੇਗੀ? ਉਹਨੇ ਕਿਹਾ ਮੈਂ ਸਾਂਭ ਨਹੀਂ ਸਕਦੀ, ਮੈਂ ਥਾਂ ਵੇਚਣਾ, ਮੈਂ ਕਰਜ਼ਾ ਲਾਉਣਾ ਮੁੰਡੇ ਦੇ ਵਿਆਹ ਦਾ। ਮੈਂ ਕਿਹਾ ਅਸੀਂ ਥਾਂ ਨਹੀਂ ਵੇਚਣ ਦੇਣਾ।
ਹਾਂ,
ਇਹ ਸਾਡੇ ਚੱਕਰ
ਨਹੀਂ, ਜੇ
ਉਹ ਡਾਕਟਰ ਨੂੰ ਨੰਬਰ ਲਿਆਣ ਕੇ
ਲਾਉਣਾ
ਮਾਂ ਮੈਂ ਲੈ ਗਿਆ ਤੇ ਮੈਂ ਕਿਸੇ ਨੂੰ ਵੜਨ ਵੀ ਨਹੀਂ ਦੇਣਾ ਉੱਥੇ।
ਦਿੱਤਾ ਮੈਂ, ਉਹ ਨੰਬਰ ਉਹ ਡਾਕਟਰ ਨੂੰ ਮੈਂ ਲਿਆਣ ਕੇ ਦਿੱਤਾ ਉਹ ਮੁੰਡੇ ਨੂੰ,
ਆਹ
ਹਾਂ,
ਉਹ ਵੜ ਕੇ ਵਿਖਾਵੇਂ ਉੱਥੇ ਜਿਹੜਾ।
ਨਾ ਤੁਸੀਂ ਥਾਂ ਲੈ ਕੇ ਲੈ ਜਾਓ।
ਸਹੀ ਗੱਲ ਆ।
ਉਹਦੇ ਉਹਦੇ ਗਾਂ ਜਵਾਈ ਦਾ ਵੀ। ਅਸੀਂ ਗਏ ਦੋਵੇਂ ਭੈਣ ਭਰਾ ਰਾਤ ਉਹਦੀ ਸਕੂਟਰੀ ਲੈ ਕੇ ਗਏ ਮੁੜ ਕੇ।
ਨਹੀਂ ਬਾਬੇ, ਕਿ- ਕੋਈ ਸ਼ਰਮ ਨਾ ਆਈ ਹੋਊਗੀ? ਆਪਾਂ ਤੇ ਕੋਈ ਕੁੱਤੇ ਨੂੰ ਵੀ ਕਿ ਕਿਤੇ ਤਾਰਨਾ ਹੋਵੇ ਨਾ, ਉਹ ਵੀ ਗੁਰਦੁਆਰਾ ਵੇਖੀਦਾ ਵੀ ਕਿਤੇ ਲਾਗੇ ਗੁਰਦੁਆਰਾ ਹੈਗਾ, ਕਿਤੇ ਉੱਥੋਂ ਵਿਚਾਰਾ ਆ, ਦੁੱਧ ਦੱਧ ਪੀ ਲੂਗਾ।
ਆ ਹੋਰ ਮੈਂ ਗੱਲ ਕਰਨੇ ਆ।
ਤੇ ਆਪਦੀ ਮਾਂ ਨੂੰ ਕਿਹਦੇ ਆਸਰੇ ਇੱਥੇ ਤਾਰ ਕੇ ਗਈ ਹੈ ਚੌਂਕ 'ਚ?
ਹਾਂ, ਵੇਖ ਲਓ, ਆ ਗਾਂਹ ਠੰਡ ਸਾਰਾ ਗਈ, ਠੰਡ ਦੇ ਵਿੱਚ ਕਿੱਡਾ ਮੁਸ਼ਕਲ ਹੋਣਾ ਇਹਦਾ।
ਹਾਂ,
ਮੈਂ ਨੀ ਸਰੀਰ ਕੰਬਣ ਡਿਆ, ਇੱਕ ਲੱਤਾਂ ਤੇ ਥੱਲੇ ਤੁਰਿਆ ਜਾਂਦਾ।
ਉਦੋਂ ਮੈਂ ਲੰਘ ਗਿਆ ਜੀ। ਕੋਈ ਨਹੀਂ, ਕੋਈ ਨਹੀਂ ਮਾਤਾ,
ਹਾਂ ਤੂੰ ਤੇ ਇਹਦਾ ਹੈਗਾ ਪੋਤਾ ਹੋਵੇ ਗਲੀ 'ਚ ਤੁਹਾਨੂੰ ਵਿਖਾ ਦਿੰਨੇ, ਕੋਈ ਗੱਲ ਨਹੀਂ।
ਉਹਨੇ ਲੋੜ ਇਹਨੂੰ ਨਹੀਂ ਆਪਾਂ ਨੂੰ।
ਥਾਂ ਦਾ ਕੀ ਵੇਖਣਾ ਮੈਂ?
ਹਾਂ, ਉਹਦਾ ਕੀ ਵੇਖਣਾ, ਉਹਦਾ ਗਿਆ ਗੁਜ਼ਰਾ, ਉਹ ਤਾਂ ਆਪਾਂ ਨਹੀਂ ਮੇਰੇ
ਭਾਵੇਂ ਕੀ ਵੇਖਿਆ, ਮੰਜਾ ਨੀ ਹੈਗਾ, ਪਾਣੀ ਨੀ ਹੈਗਾ।
ਅੱਗੇ ਵੀ ਇੱਥੇ ਹੀ ਸੁੱਟ ਕੇ ਵਿਚਾਰੀ ਨੂੰ, ਮੈਂ ਕਿਹਾ ਨਾ ਤਰ ਕੇ ਜਾਓ, ਰਹੂਗੀ ਕਿੱਥੇ, ਨੂੰ ਰੋਟੀ ਕੌਣ ਦਊ?
ਪਤਾ ਹੀ ਨਹੀਂ ਆ।
ਉਹ ਆਂਦੇ ਸਾਡੇ ਤੇ ਆਪ ਨੀ ਸੌਂਦਾ ਥਾਂ ਹੈਗਾ, ਅਸੀਂ ਲਾਹ ਚੱਲੇ ਲਾਹ ਚੱਲੇ।
ਕੋਈ ਨੰਬਰ ਮਿਲੇ ਨਾ ਉਹਨਾਂ ਦਾ, ਜਾਂ ਆਪਾਂ ਉਹਦੇ ਘਰੇ ਘਰ ਤੇ ਚੱਲ ਉਹਦੇ ਕੀ ਜਾਣਾ।
ਆਹ ਨੰਬਰ ਡਾਕਟਰ ਹੈਗਾ ਨੀ ਤੈਨੂੰ ਦਿੱਤਾ?
ਉਹ ਨੰਬਰ ਲੱਭਣ ਨਹੀਂ ਰਿਹਾ, ਮੈਂ ਰੱਖਿਆ ਹੀ ਨੰਬਰ।
ਹਾਂ,
ਪਰਚੀ ਜੀ ਹੀ ਐਡੀ ਕੁ ਵੇਖ ਜੇ ਹੈਗੀ ਤਾਂ ਵੇਖ ਹੈਗੀ ਤਾਂ
ਉਹਨੇ ਨੀ ਗੱਲ ਨੂੰ ਆਉਣਾ,
ਮਾਨਕਪੁਰੇ।
ਪਰਚੀ ਮੈਂ ਤੇਰੀ ਗੱਲ ਕਰਾ ਦਿੰਦੀ।
ਮੈਨੂੰ ਪਤਾ ਆ। ਉਹ ਬੜੀ ਜਨਾਨੀ ਗਾਹਕ ਆ ਰਿਹਾ।
ਮਾਤਾ ਗੱਲ ਪ-
ਉਹਨੇ ਤਾਂ ਅਹ, ਜਿਹੜਾ ਹੈਗਾ ਨਾ ਹੱਥ, ਉਹਦੇ ਕੋਲ ਛੇ ਹਜ਼ਾਰ ਦੇ ਲੰਮ ਨਿਕਲ ਕੰਬਲ ਤੇ ਕੁੜੀ ਨੂੰ ਦਿੱਤੇ ਆ। ਉਹ ਤਾਂ ਕਰਜੈਨ ਖਾਚਾ ਹੀ ਨਹੀਂ ਹੋਈ, ਕੋਈ ਹਿਸਾਬ ਨਹੀਂ ਗੀ।
ਨਹੀਂ ਮਾਤਾ, ਦੂਜੀਆਂ ਧੀਆਂ ਵੀ ਨਹੀਂ ਸਾਂਭਦੀਆਂ?
ਨਹੀਂ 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 ਪੁੱਤ, ਨਹੀਂ
ਨਾ, ਕੋਈ ਨੀ।
ਇੱਕ ਵੀ ਨਹੀਂ ਸਾਂਭਦੀ?
ਸਾਂਭਦੀ, ਜਵਾਬ ਦਿੱਤਾ ਉਹਨਾਂ ਨੇ ਕਹਿਣ
ਲੈ ਲਾ।
ਜਵਾਬ ਤੇ ਨਾ ਦਿੱਤਾ ਹੈ।
ਇੱਕ ਨੂੰ ਅਸੀਂ ਆਖਿਆ ਇੱਥੇ ਆ ਜਾ, ਤੇਰੇ ਨਿਆਣੇ ਨਿੱਕੇ ਨਿੱਕੇ ਕਿਰਾਏ ਤੇ ਆ, ਲਾਲੂ ਘੁੰਮਣਾ। ਉਹਨੇ ਕਿਹਾ ਨਾ ਮੈਂ ਇੱਥੇ ਨਹੀਂ ਆਉਣਾ, ਇਹਨੂੰ ਨਹੀਂ ਸਾਂਭ ਸਕਦੀ।
ਮੁੰਡਾ ਨਹੀਂ ਸਾਂਭਦਾ ਇਹਦਾ ਤੇ
ਮੁੰਡਾ ਬਹੁਤ ਨਸ਼ਾ ਕਰਦਾ, ਨਸ਼ਾ ਬੜਾ ਕਰਦਾ ਇਹਦਾ
ਉਹ ਆਪਣੇ ਆਪ ਨੂੰ ਸਾਂਭਣ ਦਾ ਵਾ, ਆਪ ਦੱਸਿਆ ਖਤਮ ਨਹੀਂ ਸਾਂਭਣਾ ਇਹਨੂੰ।
ਉਹ ਆ ਸ਼ਰਾਬ ਸ਼ਰੂਬ ਪੀ ਕੇ ਜਿੱਦਾਂ
ਇਹਦਾ ਤੇ ਪੁੰਨ ਹੀ ਆ ਭਰਾਵਾ।
ਆ ਨਹੀਂ ਨਹੀਂ, ਕੋਈ ਗੱਲ ਨਹੀਂ ਇਹ।
ਮੈਂ ਤਾਂ ਬਿਮਾਰ ਆ, ਚੱਲ ਧੱਕੇ ਖਾਂਦੇ ਆ।
ਵਿਚਾਰੀ ਦੀ ਪਿਲਸਣ ਪੁਲਸਣ ਜਿਹੜੀ ਮਿਲਦੀ ਉਹ ਵੀ ਖਾ।
ਮੈਂ ਕਿਹਾ ਤੁਸੀਂ ਦੋ ਚੌਂ ਦਿਨਾਂ ਤੱਕ ਵੇਖੋ ਜੀ ਇਹਨਾਂ ਨੂੰ ਵੀ ਇਹ ਉਹੀ ਮੈਡਮ ਉਹੀ ਮਾਤਾ ਵਾ।
ਮਾਤਾ, ਕਿੰਨਾ ਚਿਰ ਹੋ ਗਿਆ ਤੈਨੂੰ ਏਦਾਂ ਧੱਕੇ ਖਾਂਦੀ ਨੂੰ?
ਹੋ ਗਿਆ ਅਮ, ਦੋ ਸਾਲ।
ਮਹਿੰਦਰ ਮਾਏ ਨੂੰ ਕਿੰਨਾ ਚਿਰ ਹੋ ਗਿਆ?
ਦੋ ਸਾਲ ਹੋ ਗਏ।
ਬਾਬਾ ਚਿਰ ਹੋ ਗਿਆ ਬਾਬਾ ਜੀ, ਸਾਲ ਹੀ ਹੋ ਗਿਆ ਨਾ।
ਲੱਤਾਂ ਖਲੋਤੀਆਂ ਨੇ ਜਦੋਂ ਤੋਂ, ਉਦੋਂ ਤਾਂ ਮੇਰੇ ਧੱਕੇ ਵੱਜਣ ਲੱਗ ਪਏ।
ਅੱਜ ਵਿਚਾਰੀ ਕਹਿੰਦੀ ਮੈਂ ਰੋਟੀ ਨਹੀਂ ਖਾਧੀ।
ਜਦੋਂ ਇਹਦਾ ਘਰ ਵਾਲਾ ਜਿੰਦਾ ਸੀ ਨਾ, ਇਹਨੂੰ ਰੋਟੀ ਵੀ ਦਿੰਦਾ ਰਿਹਾ, ਮੰਜੇ ਤੇ ਲੀੜਾ ਲੱਤਾ ਤੋਂ ਪਿਆ ਵੀ, ਉਹ ਵਿਚਾਰਾ ਮਰ ਗਿਆ, ਉਦੋਂ ਦੀ ਏਦਾਂ ਹਾਲ।
ਹੂੰ।
ਆ ਲਓ ਜੀ।
ਆਹ ਨੰਬਰ ਉਹਨਾਂ ਦਾ, ਸਾਜਨ ਮਾਨਕਪੁਰਾ।
ਉੱਪਰਲਾ ਦੀ ਕੁੜੀ ਦਾ ਨੰਬਰ, ਉੱਪਰਲਾ ਉਹਦਾ ਦੋਤਾ ਜਵਾਈ ਦਾ।
ਆ ਫੋਨ ਦੇ ਕੇ ਕਾਸ਼।
ਕੋਈ ਨੀ ਕਰ।
ਮੈਂ ਤਾਂ ਕਿਦਾ ਮੋਦਾ ਮਰ ਜੇ ਤੁਹਾਨੂੰ ਪਤਾ ਲੱਗੇ ਵੀ ਕੀ।
ਸਾਜਣਾ ਉਹਦੇ ਮੁੰਡੇ ਦਾ ਨਾਂ ਨੂੰ ਕਿ ਸਾਜਣਾ ਆਪਣੀ ਮੰਮੀ ਨਾਲ ਗੱਲ ਕਰਾ।
ਇਹ ਚ ਰਿਕਾਰਡਿੰਗ ਹੈਗੀ ਆ?
ਇਹ ਜਿਹੜੇ ਸਾਂਭਦੇ ਬਜ਼ੁਰਗਾਂ ਨੂੰ ਆਹੋ ਖੜਦੇ।
ਔਨ ਕਰੀ, ਲੌਕ ਖੋਲੀ। ਟ੍ਰਿਪਲ ਜ਼ੀਰੋ।
ਉਹ ਆ ਭਾਜੀ।
ਹਾਂ,
ਪਤਾ ਨੀ ਉਹ ਮੁੰਡਾ ਜਿਹੜਾ ਡਾਕਟਰ ਨੇ ਉਹਨੇ ਅੱਗੇ ਵੀ ਸੱਦਿਆ ਸੀ ਤੇ ਮੁੜ ਕੇ ਫੇਰ ਬਾਬੇ ਗੁਰਦੁਆਰੇ ਵਾਲਿਆਂ ਨੇ ਉੱਥੇ ਘੱਲਤੀ, ਉਹ ਫੇਰ ਸਵੇਰ ਦੀ ਸੁੱਟ ਗਏ ਵਿਚਾਰੀ।
ਕੈਂਸਰ ਦੀ ਗੱਲ ਦੇ ਕੇ ਕਰ ਲਾਇਆ ਤਾਂ ਉੱਥੇ ਆਂਦੀ ਮੇਰੇ ਕੋਲ ਰੋਜ਼ ਆਂਦੇ ਹੋਣਾ ਹੀ ਨਾ, ਮੈਂ ਛਿੱਤਰ ਮਾਰ ਕੇ ਕੱਢਣਾ।
ਹਫ਼ਤਾ ਵੀ ਨੀ ਕੋਈ ਸੁਣ। ਮੈਂ ਤਾਂ ਵੈਸੇ ਹੀ ਨਿਕਲੀ
ਕੀ ਕਹਿੰਦੀ?
ਹੋਣਾ ਨੀ ਹੋਣਾ, ਮੈਂ ਛਿੱਤਰ ਮਾਰ ਕੇ ਤੈਨੂੰ ਕੱਢਣਾ।
ਮਾਨਕਪੁਰੇ ਵਾਲੀ ਕੁੜੀ ਆਂਦੀ।
ਆਹੋ।
ਕੀ ਨਾਂ ਉਹਦਾ?
ਆਹੋ ਆ ਨੰਬਰ ਆ ਜਿਹਦਾ
ਕਿੰਦਰ।
ਕਿੰਦਰ।
ਬੜੀ ਬਦਮਾਸ਼ ਆਈ ਦੀ ਕੁੱਬੀ ਜੀ ਆ।
ਸਾਜਣ ਉਹਦਾ ਦੋਤੇ ਦਾ ਨਾਂ,
ਨਹੀਂ, ਆ ਕੌਣ ਫੋਨ ਚੁੱਕੂਗਾ?
ਠੱਗੀ।
ਉਹਦਾ ਉਹਦਾ ਸਾਜਨ ਸਾਜਨ।
ਦੋਤਾ ਸਾਜਨ।
ਆਹੋ, ਉਹਨੂੰ ਲਾਓ।
ਆਹੋ, ਉਹਨੂੰ ਕਹ ਸਾਜਨ ਕਿੰਦਰ ਨਾਲ ਗੱਲ ਕਰਾ।
ਆ ਗਾਂ ਆਪਣੀ ਮੰਮੀ ਨਾਲ ਗੱਲ ਕਰ। ਹਾਂ,
ਉਹਨੂੰ ਪਹਿਲੀ ਆਖੀ ਵੀ ਮੈਂ ਗਾਹਕ ਆਇਆ ਥਾਂ ਦਾ, ਫੇਰ ਉਹਨੇ ਤੇਰੇ ਨਾਲ ਗੱਲ ਕਰਨੀ। ਉਹਨੂੰ ਕਹੀ ਥਾਂ ਲੈਣਾ,
ਆਹੋ ਆਹੋ।
ਨਹੀਂ, ਮੈਂ ਘਰੇ ਚੱਲ
ਗਾਹਕ ਆਇਆ।
ਉਹ
ਜੂੰਗਾ ਲੈ ਕੇ।
ਹਾਂ।
ਕੋਈ ਨੀ, ਘਰੇ ਚੱਲ ਜਾਂਗੇ ਲੈ ਕੇ ਘਰ ਉਹਨੇ
ਹਾਂ ਹਾਂ।
ਜਿਆਦੀ ਗੱਲ ਫਿਰ ਤੁਹਾਨੂੰ ਤੁਹਾਡੇ ਨਾਲ ਹੀ ਘਰੇ ਚੱਲ ਜਾਂਗੇ, ਹੋਰ ਕੀ ਫਿਰ।
ਤੇ ਦੱਸ ਫਿਰ ਕੀ ਆ, ਨਾਲ ਚੱਲ ਜਾਂਗੇ ਆਪਾਂ, ਇਹ ਕਿਹੜੀ ਗੱਲ।
ਬਾਕੀ ਕੋਈ ਆ ਆਹ ਕਿਸੇ ਦਾ ਫੋਨ ਨਹੀਂ ਫੋਨ
ਐ ਉਮਰ ਦੇ ਵਿੱਚ ਕੀ ਬਣੀ ਜੇ ਕੋਈ ਰੋਟੀਆਂ ਦੋ ਦੇਣ ਦਾ ਖਾ ਲੈਂਦੀ, ਨਹੀਂ ਤੇ ਬੈਠੀ ਰਹਿੰਦੀ ਆ।
ਨਾ ਸਵੇਰ ਦੀ ਭੁੱਖੀ ਮਾਂ ਬਲੀ ਖਾਣ ਡਈ ਆ, ਮੈਂ ਵਿਚਾਰ ਨੂੰ
ਕਰਦੇ ਹੋਵੇ ਤੇ ਮੋਟਰ ਵੀ ਕੱਢ
ਕੋਈ ਨਹੀਂ, ਕੋਈ ਨਹੀਂ
ਡਾਕਟਰ ਨਾਲ ਡਾਕਟਰ
ਲਿਆਉਂਦੇ।
ਮਾਤਾ, ਕੋਈ ਗੱਲ ਨਹੀਂ,
ਨੇ।
ਚਲੋ ਤੁਹਾਨੂੰ ਤਰਸ ਆਇਆ ਵਾ ਹਨਾ, ਸਾਰੇ ਵੀਰਾਂ ਨੂੰ ਤਰਸ ਆਇਆ ਵਾ,
ਬਣਿਆ ਕਰਨਾ। ਮੈਂ ਤਾਂ
ਤੇ ਹੋਰ
ਉਹਨਾਂ ਨੂੰ ਤਰਸ ਨਹੀਂ ਆਇਆ।
ਉਹਨਾਂ ਨੂੰ ਦੱਸ ਨਹੀਂ ਆ, ਮੇਰੀ ਇੱਥੇ ਡਿਊਟੀ ਹੈ ਨਾ, ਮੈਂ ਹੋਮਗਾਰਡ ਜਾਂ ਇੱਥੇ।
ਹਾਂ।
ਆਹੋ।
ਉਹ ਮੈਂ ਲੰਘਦਾ ਉੱਥੇ ਡਾਕਟਰ ਸਾਹਿਬ ਨਾਲ ਗੱਲ ਕੀਤੀ ਜਾਂਦੀ, ਤੁਸੀਂ ਵੀਡੀਓ ਬਣਾ ਲਓ, ਮੈਂ ਪਾ ਦਿਓ ਉਹਨਾਂ ਨੂੰ।
ਡਾਕਟਰ ਦੇ ਬੜਿਆਂ ਨੂੰ ਫੋਨ ਕਰ ਕਰ ਤੋਰਾ ਅਸੀਂ ਨਹੀਂ ਮਾਸੇ ਨੂੰ ਕਰ
ਇਹਨਾਂ ਦੇ ਵੀ ਇੱਥੋਂ ਤੱਕ ਵੀ ਆਸਤਾ ਵੀ ਜੇ ਉਹ ਸਹਿਮਤ ਹੋਣਗੇ ਤੇ ਗੱਡੀ ਮੇਰੇ ਕੋਲ ਹੈਗੀ, ਮੈਂ ਛੱਡ ਕੇ ਆ ਜਾਊਂ ਉੱਥੇ।
ਨਹੀਂ ਨਹੀਂ, ਕੋਈ ਨੀ। ਠੰਡ ਪਤਾ ਕਿੰਨੀ ਇੱਥੇ, ਵਿਚਾਰੀ ਕਿਸ ਤਰ੍ਹਾਂ ਰਹੂ।
ਤੇ ਹੋਰ ਕੀ, ਗਾਂਹ ਠੰਡ ਹੈਗੀ ਆ।
ਆ ਤਾਂ ਉਦੋਂ ਪਤਾ ਨਹੀਂ ਆਪਣੀ ਬਾਤ ਕਿਉਂ ਨਹੀਂ ਗੱਲ ਹੋਈ, ਮੈਨੂੰ ਨਹੀਂ ਯਾਦ ਹੁਣ।
ਆ ਤੁਸੀਂ ਮੁੜ ਕੇ ਆਡੀਓ ਪਾਈ ਨਾ ਵੀ ਵੀਰ ਜੀ ਸਾਨੂੰ ਤਿੰਨ ਚਾਰ ਘੰਟੇ ਸਮਾਂ ਦਿਓ, ਤੇ ਮੈਂ ਆਖਿਆ ਮੇਰੇ ਆ ਪਹਿਲਾਂ ਹੋਈ।
ਹਾਂ ਹਾਂ, ਨਹੀਂ ਅੱਜ ਨਹੀਂ, ਪਹਿਲਾਂ ਵੀ ਇੱਕ ਮਹੀਨਾ ਕੁ ਪਹਿਲਾਂ ਵੀ
ਹਾਂ,
ਪਿੰਡ ਕਿਹੜਾ ਆਪਣਾ?
ਵੀਡੀਓ ਪਾਈ ਸੀਗੀ ਮੈਂ।
ਹਾਂਜੀ ਹਾਂਜੀ।
ਹਾਂਜੀ
ਪਿੰਡ ਕਿਹੜਾ?
ਹੋ ਗਈ ਗੱਲ।
ਮਾਤਾ, ਆਪਾਂ ਮਰਾਣੇ ਤੋਂ ਆਏ ਆ।
ਮਰਾਣੇ ਤੋਂ।
ਹਾਂ।
ਇਹਨਾਂ ਨਾ ਅਹ ਪਹਿਲਾਂ ਗੱਲ ਕੀਤੀ ਮਨੁੱਖਤਾ ਸੇਵਾ ਵਾਲਿਆਂ ਨਾਲ, ਇਹ ਕਹਿੰਦੀ ਮੈਂ ਉੱਥੇ ਨਹੀਂ ਜਾਣਾ, ਦੂਰ ਆ।
ਹਾਂਜੀ, ਦੂਰ ਜ਼ਿਆਦਾ।
ਮੈਂ ਕਿਹਾ ਜੇ ਉੱਥੇ ਨਹੀਂ ਜਾਣਾ ਤਾਂ ਆਪਣੇ ਹਰੀਕੇ ਲਾਗੇ ਪਿੰਡ ਮਰਾਣਾ ਹੈਗਾ, ਉੱਥੇ ਚੱਲ ਜਾ, ਕੋਈ ਗੱਲ ਨਹੀਂ।
ਹਾਂਜੀ, ਫੋਨ ਨਹੀਂ ਚੁੱਕਣ ਡਿਆ ਮੁੰਡਾ।
ਆ ਫਿਰ ਪਿਲਸਣ ਲੱਗੀ ਨਾ ਉਹਨੂੰ, ਫਿਰ ਪਿਲਸਣ ਕੱਟੀ ਜਾਣੀ।
ਮਾਤਾ ਪੈਨਸ਼ਨ ਨੂੰ ਛੱਡ ਪਰਾਂ,
ਤੂੰ ਬਸ ਤੂੰ ਫੁਲਕੇ ਦੋ ਛਕਣੇ ਆ,
ਚੱਲ ਆਪਦੀ ਮਰਜ਼ੀ।
ਭਲਾ ਕਰਾ ਵਾ।
ਜੇ ਤੂੰ ਰੋਟੀ ਦਿੰਦੇ ਸੁੱਕ ਦੇ ਮਿਲੂਗੀ ਤੂੰ ਫਿਰ ਪੈਨਸ਼ਨ ਨੂੰ ਕੀ ਕਰਨਾ ਯਾਰ।
ਛੱਡ ਤੂੰ ਦੋ ਛਕ ਤੇ ਵਾਹਿਗੁਰੂ ਵਾਹਿਗੁਰੂ ਕਰਿਆ ਕਰ।
ਨੰਬਰ ਚੁੱਕਣ ਨਹੀਂ ਡਿਆ ਮੁੰਡਾ।
ਉਹਨਾਂ ਨੂੰ ਪੁੱਛਣਾ। ਬੜਾ ਹਰਾਮਜ਼ਾਦਾ, ਉਹ ਅੰਦਰ ਵੜ ਕੇ ਸੀੜੀ ਲਾ ਛੱਡਦਾ ਆ, ਉਹ ਤੇ ਮੈਨੂੰ ਨੀ ਵੜਨ ਦਿੰਦਾ, ਕਹਿੰਦਾ ਤਾਂ ਬੋਏ ਆਉਂਦੀ ਆ।
ਲੈ
ਭਾਂਜਾ ਅਹ ਪਤੀ ਅਹ ਦੋਤਾ।
ਦੋਹਤਾ ਅੰਦਰ ਨੀ ਵੜਨ ਦਿੰਦਾ।
Hello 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 hello. ਹਾਂਜੀ, ਸਾਜਨ ਵੀਰ ਬੋਲਦਾ ਜੀ? ਆ ਸਾਜਨ ਵੀਰ, ਅਸੀਂ ਆ, ਪੱਟੀ ਤੋਂ ਬੋਲਦੇ ਆ, ਸੰਸਥਾ ਤੋਂ ਬੋਲਦੇ ਆ। ਤੇ ਮੰਮੀ ਆਪਣੀ ਨਾਲ ਗੱਲ ਕਰਾਈ ਮਾੜੀ ਜੀ।
ਹੈਲੋ।
ਹਾਂ ਭੈਣੇ, ਸਤਿ ਸ਼੍ਰੀ ਅਕਾਲ। ਤੁਹਾਡਾ ਕੀ ਨਾਮ ਹੈ? ਕਸ਼ਮੀਰੋਂ। ਤੇ ਭੈਣੇ, ਆਹ ਕਸ਼ਮੀਰ ਕੌਰ ਤੁਹਾਡੇ ਕੀ ਲੱਗਦੇ ਨੇ?
ਹੈਂ?
ਕਸ਼ਮੀਰ ਕੌਰ ਤੁਹਾਡੇ ਕੀ ਲੱਗਦੇ ਆ? ਕਸ਼ਮੀਰ ਕੌਰ ਤੁਹਾਡੇ ਕੀ ਲੱਗਦੇ ਪੱਟੀ ਵਾਲੇ? ਹੈਂ?
ਬੀਬੀ।
ਬੀਬੀ ਹੈ ਤੁਹਾਡੀ? ਅੱਛਾ, ਤੇ ਹੁਣ ਕਿੱਥੇ ਨੇ ਉਹ?
ਉਹ ਇੱਥੇ ਆਈ ਪੱਟੀ।
ਅੱਛਾ, ਕੌਣ ਲੈ ਕੇ ਛੱਡ ਕੇ ਗਿਆ?
ਹਾਂ।
ਕੌਣ ਛੱਡ ਕੇ ਗਿਆ?
ਉਹ ਮੇਰੇ ਭਰਾਵਾ ਛੱਡ ਗਿਆ।
ਪ੍ਰਾਹੁਣਾ ਕਿੱਥੇ ਛੱਡ ਕੇ ਗਿਆ ਵਾ ਪੱਟੀ? ਪ- ਦੱਸਿਓ ਮਾੜਾ ਜਿਹਾ। ਹੈਲੋ, ਮੈਂ ਕਿਹਾ ਪੱਟੀ ਛੱਡ ਕੇ ਕਿੱਥੇ ਗਿਆ, ਦੱਸਿਓ ਮਾੜਾ ਜਿਹਾ।
ਘਰੇ ਤੇ ਘਰੇ ਛੱਡ ਕੇ ਗਿਆ।
ਘਰੇ ਛੱਡ ਕੇ ਗਿਆ? ਪੁੱਛਿਓ ਭਲਾ ਮਾੜਾ ਜਿਹਾ ਉਹਨਾਂ ਨੂੰ, ਘਰੇ ਕਿਹਦੇ ਕੋਲ ਛੱਡ ਕੇ ਗਿਆ ਵਾ?
ਪਤਾ ਨੀ ਕੌਣ ਛੱਡ ਕੇ ਗਿਆ।
ਮਾਤੇ ਘਰੇ ਛੱਡ ਕੇ ਗਿਆ?
ਨਹੀਂ, ਸੜਕ ਤੇ ਸੁੱਟ ਕੇ ਭੱਜ ਗਏ ਉੱਥੇ ਵਾਲੇ। ਮੈਂ ਝੂਠ।
ਭੈਣੇ, ਦੱਸਿਓ ਮਾੜਾ ਜਿਹਾ, ਘਰੇ ਕਿੱਥੇ ਛੱਡ ਕੇ ਗਿਆ ਉਹ?
ਮੈਂ ਸੜਕ ਤੇ
ਹਾਂਜੀ।
ਇਹ ਕੇ ਸੱਚੀ ਹੁੰਦੀ ਹੈ, ਇਹਨੇ ਸਾਨੂੰ ਏਦਾਂ ਕਰਾਇਆ ਵੀਰੇ, ਇਹਨੇ ਕਿ ਸਾਨੂੰ ਇਹਦਾ ਜੀਣਾ ਹਰਾਮ ਕੀਤਾ ਇਹਨੇ ਸਾਡਾ।
ਅੱਛਾ, ਤੁਹਾਡੀ ਸਗੀ ਮਾਂ ਵਾ ਇਹ?
ਹਾਂ, ਸਹੀ ਹੋਣਾ ਤਾਰ ਕੇ ਇਹਨੇ ਵਿੱਚ ਇਹਨੇ ਤੇ ਸਾਨੂੰ ਇੰਨਾ ਮਾਰੇ ਸਪਾਇਆਂ ਨੂੰ ਕੋਈ ਹਿਸਾਬ ਨਹੀਂ।
ਕੀ ਨਹੀਂ, ਤੁਹਾਨੂੰ ਕੀ ਦਿੱਕਤ ਦੇਣ ਦਾ ਹੁਣੇ?
ਬੜੀ ਕਹਿੰਦੇ ਰਹੇ ਸਾਨੂੰ ਇਹ ਇਹ ਬੁੱਢੜੀ ਹੁਣ ਆਪੇ ਤੇਰੇ ਸੱਤ ਅੱਡ ਗਏ ਛੇ ਉਹਨੂੰ ਸੜਕ ਤੇ ਬਹਿਣਾ, ਸੜਕ ਤੇ ਬਵੇ ਤੇ ਤੇ
ਨਹੀਂ, ਕਿਉਂ, ਤੁਹਾਡੀ ਮਾਂ ਵਾ, ਤੁਹਾਨੂੰ ਕਦੀ ਸੜਕ ਤੇ ਸੁੱਟਿਆ ਸੀ ਇਹਨਾਂ ਨੇ?
ਮਗਾ ਇਹ ਬਥੇਰਾ ਸਾਹ ਲੈਂਦਾ ਏ ਇੱਥੇ ਤਾਂ ਸਾਡਾ ਅੰਦਰ ਅੰਦਰ ਇੱਥੇ ਤੇ ਇਹਨੂੰ ਕਿੱਥੇ ਟਾਲ ਗਈ।
ਅੱਛਾ, ਤੇ ਭੈਣ ਮਾਂ ਵਾ ਤੁਹਾਡੀ, ਤੁਹਾਨੂੰ ਜੰਮਿਆ ਤੇ ਤੁਸੀਂ ਪਾ ਨਹੀਂ ਸਕਦੇ ਇਹਨੂੰ? ਹੈਲੋ।
ਮੰਮੀ
ਹੈਲੋ।
ਸਾਹਮਣੇ ਤੁਹਾਨੂੰ ਦੁੱਖ ਹੈ ਤੇ ਆਂਦ ਤੇ।
ਹਾਂਜੀ।